ਗੁਰਵੇਲ ਪੰਨੂ ਦੀ ਇੱਕ ਕਹਾਣੀ ਉੱਚੀ ਥਾਂ ਦਾ ਸਾਕ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਸੋ ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ Sweemedia 11 ਨੂੰ ਸਬਸਕ੍ਰਾਈਬ ਕਰੋ ਜੀ। ਸੋ ਆਓ ਕਹਾਣੀ ਸ਼ੁਰੂ ਕਰਦੇ ਹਾਂ। ਉੱਚੀ ਥਾਂ ਦਾ ਸਾਕ, ਲੇਖਕ ਗੁਰਵੇਲ ਪੰਨੂ, ਤੇ ਸੁਣਦੇ ਰਹੋ Sweemedia 11। ਹਵਾ ਪਾਣੀ ਦੀ ਬਦਲੀ ਲਈ ਪ੍ਰਭਦਿਆਲ ਐਡਵੋਕੇਟ ਅਤੇ ਉਹਨਾਂ ਦਾ ਸਾਰਾ ਪਰਿਵਾਰ ਮਨੀ ਮਾਜਰੇ ਪਿੰਡ ਵਿੱਚ ਪਹੁੰਚ ਗਏ ਸਨ। ਮਨੀ ਮਾਜਰਾ ਚਿੜੀ ਦੇ ਪਹੁੰਚੇ ਜਿੱਡਾ ਪਿੰਡ, ਜੋ ਹਿਮਾਲਿਆ ਦੀਆਂ ਮੁੱਢਲੀਆਂ ਤੇ ਰੁੰਡ-ਮੁਰੁੰਡ ਪਹਾੜੀਆਂ ਦੀ ਕੁੱਖ 'ਚ ਵਸ ਰਿਹਾ ਸੀਗਾ। ਕਈ ਸਾਲਾਂ ਤੋਂ ਲਗਾਤਾਰ ਜਲੰਧਰ ਰਹਿੰਦੇ ਰਹਿੰਦੇ ਪ੍ਰਭਦਿਆਲ ਐਡਵੋਕੇਟ ਅਤੇ ਉਹਨਾਂ ਦੇ ਪਰਿਵਾਰ ਦੇ ਸਾਰੇ ਜੀਅ ਤੰਗ ਜਿਹੇ ਪੈ ਗਏ ਸਨ। ਉਹਨਾਂ ਦੀ ਪਤਨੀ ਕਮਲਾ ਦੇਵੀ ਕਹਿੰਦੀ ਕਹਿੰਦੀ ਥੱਕ ਲੱਥੀ ਸੀ ਕਿ ਉਹ ਕਦੇ ਭਾਵੇਂ ਕੁਝ ਦਿਨਾਂ ਲਈ ਹੀ ਇਸ ਨਰਕ 'ਚੋਂ ਬਾਹਰ ਨਿਕਲਣ, ਪਰ ਜਲੰਧਰ ਮਾਡਲ ਟਾਊਨ, ਜਿੱਥੇ ਅੱਧੀ ਕੋਠੀ ਵਿੱਚ ਉਹ ਪਿਛਲੇ 8 ਸਾਲਾਂ ਤੋਂ ਰਹਿ ਰਹੇ ਸਨ, ਕਿਸੇ ਤਰ੍ਹਾਂ ਵੀ ਨਰਕ ਨਹੀਂ ਸੀਗੀ। ਫਿਰ ਵੀ ਜਿਸ ਥਾਂ 'ਤੇ ਰਹਿੰਦਾ ਰਹਿੰਦਾ ਬੰਦਾ ਤੰਗ ਆ ਜਾਏ, ਉਸ ਨੂੰ ਨਰਕ ਨਹੀਂ ਤਾਂ ਹੋਰ ਕੀ ਕਿਹਾ ਜਾ ਸਕਦਾ ਹੈ। ਬੜਾ ਹੀ ਕਾਹਲਾ ਪਿਆ ਹੋਇਆ ਸੀਗਾ ਜੀ ਕਮਲਾ ਦੇਵੀ ਦਾ, ਤੇ ਪ੍ਰਭਦਿਆਲ ਐਡਵੋਕੇਟ ਨੂੰ ਸਦਾ ਫਿਕਰ ਵੀ ਰਹਿੰਦੀ ਸੀਗੀ ਕਿ ਇਸ ਅਣਸੁਖਾਂਦੇ ਮਾਹੌਲ ਵਿੱਚ ਰਹਿੰਦੀ ਰਹਿੰਦੀ ਉਹਨਾਂ ਦੀ ਧਰਮ ਪਤਨੀ ਕਮਲਾ ਦੇਵੀ ਕਿਤੇ ਕੁਮਲਾ ਹੀ ਨਾ ਜਾਵੇ। ਪਰ ਨਾ ਕੰਮਕਾਜ ਮੁੱਕਦੇ ਤੇ ਨਾ ਹੀ ਐਡਵੋਕੇਟ ਸਾਹਿਬ ਜਲੰਧਰੋਂ ਬਾਹਰ ਜਾਣ ਲਈ ਸਮਾਂ ਕੱਢ ਸਕਦੇ। ਕੰਮਾਂ ਤੋਂ ਕੰਮ ਸੂਹ ਪੈਂਦੇ ਸਨ ਤੇ ਹਰ ਕੰਮ ਨੂੰ ਕਰਦਿਆਂ ਵਕਤ ਲੱਗਦਾ ਸੀ, ਤੇ ਫਿਰ ਜਿਸ ਐਡਵੋਕੇਟ ਦੀ ਪ੍ਰੈਕਟਿਸ ਚੱਲਦੀ ਹੋਵੇ ਉਸ ਨੂੰ ਸਿਰ ਖੁਰਕਣ ਦੀ ਵਿਹਲ ਵੀ ਨਹੀਂ ਮਿਲਦੀ। ਐਡਵੋਕੇਟ ਸਾਹਿਬ ਆਪਣੇ ਕੰਮਾਂ ਵੱਲ ਦੇਖਦੇ ਤਾਂ ਆਪਣੀ ਥਾਂ ਆਪਣੇ ਆਪ ਨੂੰ ਸੱਚਿਆਂ ਪ੍ਰਤੀਤ ਕਰਦੇ, ਅਤੇ ਜੇਕਰ ਉਹ ਤੰਗ ਆ ਚੁੱਕੀ ਕਮਲਾ ਦੇਵੀ ਦੀਆਂ ਗੱਲਾਂ ਸੁਣਦੇ, ਉਹਨਾਂ ਨੂੰ ਇੰਝ ਲੱਗਦਾ ਜਿਵੇਂ ਉਹ ਕੋਈ ਕਸਾਈ ਹੋਣ ਅਤੇ ਇੱਕ ਮਾਸੂਮ ਬੇਗੁਨਾਹ ਜਿੰਦੜੀ 'ਤੇ ਜ਼ੁਲਮ ਕਰ ਰਹੇ ਹੋਣ। ਤੇ ਹੁਣ ਪ੍ਰਭਦਿਆਲ ਐਡਵੋਕੇਟ ਦੇ ਬੱਚੇ ਵੀ ਤਾਂ ਚੋਖੇ ਵੱਡੇ ਹੋ ਗਏ ਸਨ। ਛੋਟੇ ਮੀਨੂ, ਕਿਸ਼ਨ ਤੇ ਸ਼ਿੰਬੂ ਦੀ ਤਾਂ ਉਹ ਘੱਟ ਹੀ ਪਰਵਾਹ ਕਰਦੇ, ਪਰ ਮਾਲਤੀ, ਮਾਲਤੀ ਉਹਨਾਂ ਦੀ ਵੱਡੀ ਕੁੜੀ ਨੂੰ ਹੁਣ 16ਵਾਂ ਲੱਗ ਚੁੱਕਿਆ ਸੀਗਾ। ਜਦ ਮਾਲਤੀ ਨੱਕ ਚਾੜ੍ਹ ਕੇ ਕਹਿੰਦੀ, ਪਿਤਾ ਜੀ, ਜੀਅ ਸੜ ਗਿਆ ਏ ਇੱਥੇ ਰਹਿ ਰਹਿ ਕੇ, ਚਲੋ ਕੁਝ ਦਿਨਾਂ ਲਈ ਕਿਤੇ ਬਾਹਰ ਚੱਲੀਏ, ਤਾਂ ਪ੍ਰਭਦਿਆਲ ਐਡਵੋਕੇਟ ਨੂੰ ਇੰਝ ਲੱਗਦਾ ਜਿਵੇਂ ਉਹ ਮਾਲਤੀ ਦੀ ਗੱਲ ਨੂੰ ਠੁਕਰਾ ਨਹੀਂ ਸਕਣਗੇ। 16ਵੇਂ ਚੜ੍ਹ ਚੁੱਕੀ ਮਾਲਤੀ ਦੀ ਮੰਗ ਦੇ ਸਾਹਮਣੇ ਉਹ ਆਪਣੇ ਆਪ ਨੂੰ ਬੜੇ ਹੀ ਨਿਰਬਲ ਜਿਹੇ ਮਹਿਸੂਸ ਕਰਦੇ ਸਨ। ਇਹਨਾਂ ਦਿਨਾਂ ਵਿੱਚ ਹੀ ਜਦ ਕਮਲਾ ਦੇਵੀ ਮਾਡਲ ਟਾਊਨ ਵਿੱਚ ਰਹਿੰਦੀ ਉੱਕੀ ਹੀ ਤੰਗ ਆ ਚੁੱਕੀ ਸੀ, ਜਦ ਜਲੰਧਰ ਸ਼ਹਿਰ ਤੋਂ ਮਾਲਤੀ ਦਾ ਜੀਅ ਉੱਕ ਚੁੱਕਾ ਸੀਗਾ, ਸੜ ਚੁੱਕਾ ਸੀ, ਕੁਦਰਤ ਨੇ ਵੀ ਕੁਝ ਮਦਦ ਕਰ ਦਿੱਤੀ। ਬੱਚਿਆਂ ਨੂੰ ਸਕੂਲਾਂ ਵਿੱਚੋਂ 2 ਹਫ਼ਤਿਆਂ ਦੀਆਂ ਛੁੱਟੀਆਂ ਹੋ ਗਈਆਂ। ਕਚਹਿਰੀ ਵਿੱਚ 10 ਕੁ ਦਿਨ ਪ੍ਰਭਦਿਆਲ ਐਡਵੋਕੇਟ ਦੀ ਕੋਈ ਤਰੀਕ ਨਹੀਂ ਸੀ ਪੈਣੀ। ਅਚਾਨਕ ਹੀ ਪ੍ਰਭਦਿਆਲ ਐਡਵੋਕੇਟ ਨੂੰ ਇੰਝ ਲੱਗਿਆ ਜਿਵੇਂ ਹੁਣ ਉਹ ਆਪਣੀ ਧਰਮ ਪਤਨੀ ਕਮਲਾ ਦੇਵੀ ਨੂੰ ਕੁਮਲਾ ਜਾਣ ਤੋਂ ਅਤੇ ਆਪਣੀ ਸੁਨੱਖੀ ਧੀ, ਜਿਸ ਨੂੰ ਹੁਣ 16ਵਾਂ ਲੱਗ ਚੁੱਕਿਆ ਸੀਗਾ, ਦੇ ਜੀਅ ਨੂੰ ਸੜ ਜਾਣ ਤੋਂ ਬਚਾ ਸਕਦੇ ਸਨ।
ਝੱਟ ਹੀ ਉਹਨਾਂ ਇੱਧਰ-ਉੱਧਰ ਸੋਚ ਦੌੜਾਉਣੀ ਸ਼ੁਰੂ ਕੀਤੀ। ਛੁੱਟੀਆਂ ਥੋੜ੍ਹੀਆਂ ਸਨ, ਪਹਾੜ 'ਤੇ ਜਾਣਾ ਸੰਭਵ ਨਹੀਂ ਸੀ। ਸਿਰਫ਼ 10 ਕੁ ਦਿਨਾਂ ਦੀ ਵਿਹਲ ਸੀ। ਕਿਸੇ ਦੂਰ ਦੁਰਾਡੇ ਸ਼ਹਿਰ ਟੱਬਰ ਨੂੰ ਲੈ ਜਾਣ ਦੀ ਸੰਭਾਵਨਾ ਵੀ ਉਹਨਾਂ ਲੀਕ ਮਾਰ ਦਿੱਤੀ ਸੀਗੀ। ਫਜ਼ੂਲ ਖਰਚੀ ਕਰਨੀ ਇਸ ਜ਼ਮਾਨੇ ਵਿੱਚ ਕੋਈ ਅਕਲਮੰਦੀ ਦੀ ਗੱਲ ਨਹੀਂ ਸੀਗੀ। ਇਸ ਲਈ ਹਰਿਦੁਆਰ ਆਦਿ ਤੀਰਥਾਂ 'ਤੇ ਜਾਣ ਦੀ ਗੱਲ ਵੀ ਉਹਨਾਂ ਕੁਝ ਜਚੀ ਨਾ। ਖਰਚ ਦੀ ਬਚਤ ਤੇ ਆਨੰਦ ਹਰੇ-ਹਰੇ ਅਸੂਲ ਦੇ ਤਹਿਤ ਉਹਨਾਂ ਆਪਣੀ ਸੋਚ ਦੇ ਘੋੜੇ ਦੌੜਾਏ। ਘੋੜਿਆਂ ਦੀਆਂ ਵਾਗਾਂ ਢਿੱਲੀਆਂ ਕੀਤੀਆਂ, ਘੋੜਾ ਸਰਪਟ ਹੁੰਦਾ ਲੱਗਿਆ ਤੇ ਹੁਣ ਜਦ ਉਹਨਾਂ ਲਗਾਮਾਂ ਉੱਕਾ ਹੀ ਛੱਡ ਦਿੱਤੀਆਂ, ਹੱਥ ਘੁੱਟ ਕੇ ਕਾਠੀ ਨੂੰ ਪਾ ਲਏ ਤਾਂ ਘੋੜਾ ਹਵਾ ਨਾਲ ਗੱਲਾਂ ਕਰਨ ਲੱਗਿਆ। ਨਾ ਚਾਬਕ ਦੀ ਲੋੜ ਤੇ ਨਾ ਵੱਡੀ ਅੱਡੀ ਮਾਰਨ ਦੀ ਖੇਚਲ ਸੀਗੀ। ਸੋਚ ਦਾ ਘੋੜਾ ਹਿਮਾਲਿਆ ਪਰਬਤ ਦੀ ਕੁੱਖ ਵਿੱਚ ਵਸਦੇ ਚਿੜੀ ਦੇ ਪਹੁੰਚ ਜਿੱਡੇ ਪਿੰਡ ਮਣੀ ਮਾਜਰੇ ਜਾ ਕੇ ਰੁਕਿਆ ਸੀ। ਪ੍ਰਭਦਿਆਲ ਐਡਵੋਕੇਟ ਉਦੋਂ ਸਕੂਲ ਵਿੱਚ ਪੜ੍ਹਦੇ ਸਨ ਜਦੋਂ ਉਹਨਾਂ ਦਾ ਵਿਆਹ ਮਣੀ ਮਾਜਰੇ ਭਾਗਾ ਦੇਵੀ ਨਾਲ ਹੋ ਗਿਆ ਸੀ। ਪ੍ਰਭਦਿਆਲ ਹਾਲਾਂ ਐਡਵੋਕੇਟ ਨਹੀਂ ਸਨ ਬਣੇ ਜਦ ਭਾਗਾ ਦੇਵੀ ਨੂੰ ਵਿਆਹ ਤੋਂ ਪਿੱਛੋਂ ਦੂਜੀ ਵਾਰ ਸਹੁਰੇ ਜਾਣਾ ਨਸੀਬ ਨਹੀਂ ਸੀ ਹੋਇਆ ਤੇ ਉਹ ਪਰਲੋਕ ਸਿਧਾਰ ਗਈ ਤੇ ਫਿਰ ਕੁਝ ਸਾਲਾਂ ਬਾਅਦ ਐਡਵੋਕੇਟ ਬਣਨ ਤੋਂ ਪਿੱਛੋਂ ਉਹਨਾਂ ਦਾ ਦੂਜਾ ਵਿਆਹ ਕਮਲਾ ਦੇਵੀ ਨਾਲ ਹੋਇਆ ਸੀਗਾ। ਮਣੀ ਮਾਜਰੇ ਉਹ ਮੁੜ ਕਦੇ ਨਹੀਂ ਸਨ ਗਏ ਗੇ, ਫਿਰ ਵੀ ਕੁਝ ਪੁਰਾਣੀਆਂ ਯਾਦਾਂ ਦਾ ਸੰਬੰਧ ਮਣੀ ਮਾਜਰੇ ਨਾਲ ਜ਼ਰੂਰ ਸੀ। ਜਿੱਥੇ ਇੱਕ ਵਾਰ ਘੋੜੀ ਚੜ੍ਹ ਕੇ ਅਕਬਰੀ ਸ਼ਾਨ ਨਾਲ ਡੋਲੀ ਵਿਆਹੁਣ ਗਿਆ ਹੋਵੇ, ਉਹ ਥਾਂ ਭਲਾ ਬੰਦਾ ਕਿਵੇਂ ਭੁੱਲ ਸਕਦਾ ਹੈ। ਪ੍ਰਭਦਿਆਲ ਐਡਵੋਕੇਟ ਨੂੰ ਆਪਣੇ ਇੱਕੋ ਇੱਕ ਸਾਲੇ ਕੇਸ਼ੂ ਰਾਮ ਦਾ ਨਾਂ ਹਾਲੇ ਤੱਕ ਯਾਦ ਸੀਗਾ। ਸੋ ਅੱਜ ਜਦ ਸੋਚ ਦਾ ਘੋੜਾ ਪ੍ਰਭਦਿਆਲ ਐਡਵੋਕੇਟ ਨੇ ਦੌੜਾਇਆ ਤਾਂ ਅਚਾਨਕ ਗੁਣਾ ਕੇਸ਼ੂ ਰਾਮ 'ਤੇ ਆ ਕੇ ਪਿਆ ਸੀਗਾ। ਮਣੀ ਮਾਜਰੇ ਪਿੰਡ ਜਾ ਕੇ 10 ਕੁ ਦਿਨ ਆਰਾਮ ਨਾਲ ਕੱਟਣ ਅਤੇ ਖੇਤਾਂ 'ਚ ਸੈਰ ਕਰਨ ਦਾ ਖਿਆਲ ਸਭ ਨੂੰ ਪਸੰਦ ਆਇਆ। ਲਓ ਜੀ, ਤਾਂ ਕੀ ਏ, ਬੱਚਿਆਂ ਦੇ ਮਾਮੇ ਦਾ ਪਿੰਡ ਏ, ਉੱਥੇ ਜਾਣ 'ਚ ਹਰਜ ਵੀ ਕੀ ਏ? ਪਥੱਲਾ ਮਾਰ ਕੇ ਬੈਠੀ ਕਮਲਾ ਦੇਈ ਨੇ ਆਪਣਾ ਗੋਡਾ ਦੋਵਾਂ ਹੱਥਾਂ ਨਾਲ ਨੱਪਦਿਆਂ ਹੋਇਆਂ ਕਿਹਾ। ਪਿਤਾ ਜੀ, ਮੈਂ ਹਾਲਾਂ ਤੱਕ ਕਦੇ ਕੋਈ ਪਿੰਡ ਵੀ ਨਹੀਂ ਤੱਕਿਆ ਗਾ। ਪਿੰਡ ਤੱਕਣ ਦੀ ਖੁਸ਼ੀ ਨਾਲ ਚਮਕ ਕੇ ਮਾਲਤੀ ਨੇ ਕਿਹਾ ਸੀ। ਅਸੀਂ ਨਾਨੀ ਜੀ ਕੋਲ ਜਾਵਾਂਗੇ। ਨਾਨਕੇ ਜਾਣ ਦੀ ਖੁਸ਼ੀ 'ਚ ਬੱਚੇ ਟਪੂਸੀਆਂ ਮਾਰਨ ਲੱਗੇ। ਐਡਵੋਕੇਟ ਨੂੰ ਡਰ ਸੀ ਮਤਾਂ ਉਹਨਾਂ ਦੇ ਪਰਿਵਾਰ ਦੇ ਜੀਅ ਮਣੀ ਮਾਜਰੇ ਜਾ ਕੇ ਛੁੱਟੀਆਂ ਕੱਟਣ ਦੇ ਖਿਆਲ ਨੂੰ ਇੱਕ ਸਿਰਿਓਂ ਹੀ ਰੱਦ ਨਾ ਕਰ ਦੇਣ, ਪਰ ਘੱਟ ਖਰਚ ਤੇ ਬਾਲਾ ਨਸ਼ੀਨ ਦਾ ਅਸੂਲ ਸ਼ਾਇਦ ਪੁਰ ਅਮਨ ਸਹਿਰੋਂਦ ਦੇ ਅਸੂਲ ਵਾਂਗ ਸਭ ਨੂੰ ਮੁਆਫਿਕ ਆਉਂਦਾ ਜਾਪਿਆ ਸੀਗਾ। ਕੇਸ਼ੂ ਰਾਮ ਨੂੰ ਤਾਰ ਦੇ ਦਿੱਤੀ ਗਈ ਸੀ। ਕੇਸ਼ੂ ਰਾਮ ਤੇ ਉਸਦੀ ਪਤਨੀ ਰਾਧਾ ਨੂੰ ਤਾਰ ਕੀ ਆਈ, ਜਿਵੇਂ ਕਿਸਮਤ ਨੇ ਆਪ ਉਹਨਾਂ 'ਤੇ ਅਪਾਰ ਕਿਰਪਾ ਕਰ ਦਿੱਤੀ ਹੋਵੇ। ਜਿਵੇਂ ਜੂਠੇ ਬੇਰਾਂ ਵਾਲੀ ਭੀਲਣੀ ਦੇ ਘਰ ਆਪ ਰਾਮ ਭਗਵਾਨ ਨੇ ਪੈਰ ਪਾਉਣ ਦਾ ਸੁਨੇਹਾ ਅਗੇਤਰਾ ਭੇਜ ਦਿੱਤਾ ਹੋਵੇ। ਮਿੰਟਾਂ ਸਕਿੰਟਾਂ 'ਚ ਸਾਰੇ ਪਿੰਡ ਨੂੰ ਪਤਾ ਲੱਗਿਆ ਕਿ ਕੇਸ਼ੂ ਰਾਮ ਦੇ ਭਣਵੱਈਏ ਵਕੀਲ ਨੇ ਸਣੇ ਆਪਣੀ ਪਤਨੀ ਤੇ ਬੱਚਿਆਂ ਦੇ ਮਣੀ ਮਾਜਰੇ ਆਉਣਾ ਆ ਤੇ ਐਵੇਂ ਇੱਕ ਅੱਧੇ ਦਿਨ ਲਈ ਨਹੀਂ, ਸਗੋਂ ਪੂਰੇ 10 ਦਿਨਾਂ ਲਈ ਉਹਨਾਂ ਇਸ ਚਿੜੀ ਦੇ ਪਹੁੰਚ ਜਿੱਡੇ ਪਿੰਡ ਮਣੀ ਮਾਜਰੇ ਨੂੰ ਨਿਵਾਜਣਾ ਆ। ਕੇਸ਼ੂ ਰਾਮ ਤੇ ਰਾਧਾ ਨੂੰ ਜਾਣੀ ਦੀ ਨਾ ਦਿਨੇ ਸੁਰਤ ਰਹੀ, ਨਾ ਰਾਤੀਂ ਆਰਾਮ ਕਰਨ ਦਾ ਖਿਆਲ ਰਿਹਾ। ਸੋਹਣੀ ਸੁਥਰੀ ਕਣਕ ਰਾਧਾ ਨੇ ਛੱਟ ਛਾਣ, ਕਈ ਕਈ ਵਾਰ ਪਾਣੀ 'ਚ ਧੋ, ਕੰਕਰ ਪੱਥਰ ਚੁਗ ਖਰਾਸ ਦੇ ਪੁੜ ਸਾਫ਼ ਕਰਵਾ ਕੇ ਪਿਸਵਾਈ, ਮੈਦਾ ਤਿਆਰ ਕਰਵਾਇਆ, ਆਪ ਚੱਕੀ 'ਤੇ ਬੈਠ ਵੇਸਣ ਪੀਸਿਆ। ਸੋਹਣੀਆਂ ਸਾਫ਼ ਦਾਲਾਂ ਸ਼ਹਿਰੋਂ ਮੰਗਵਾ ਕੇ ਚੁਣ ਕੇ ਸਾਫ਼ ਕਰਕੇ ਕੋਰੇ ਕੁੱਜਿਆਂ ਵਿੱਚ ਪਾ ਪਾ ਕੇ ਰੱਖ ਲਈਆਂ ਸਨ। ਕੇਸ਼ੂ ਰਾਮ ਦੇ ਦੋ ਗਾਈਆਂ ਲਵੇਰੀਆਂ ਸਨ। ਜਿਉਂ ਹੀ ਉਹਨਾਂ ਨੂੰ ਤਾਰ ਮਿਲੀ, ਉਹਨਾਂ ਨੇ ਦੁੱਧ ਦੀ ਇੱਕ ਬੂੰਦ ਬਚਾਣੀ ਸ਼ੁਰੂ ਕਰ ਦਿੱਤੀ ਸੀਗੀ। ਆਪਣੇ ਨਿੱਕੇ ਨਿੱਕੇ ਜਵਾਕਾਂ ਦੇ ਮੂੰਹੋਂ ਉਹਨਾਂ ਦੁੱਧ ਵਲੂੰਧਰ ਲਿਆ ਸੀ। ਸਾਰੇ ਦੇ ਸਾਰੇ ਦੁੱਧ ਨੂੰ ਗਰਮ ਕਰਕੇ ਉਹ ਜਾਗ ਲਾਂਦੇ, ਰਿੜਕਦੇ, ਮੱਖਣ ਗਰਮ ਕਰਕੇ ਪੀੜ੍ਹੀ 'ਤੇ ਹਰੀ ਭਰੀ ਭਾ ਮਾਰਦਾ ਗੋਕਾ ਘਿਓ ਜੋੜ ਰੱਖਿਆ ਜਾਂਦਾ ਸੀਗਾ। ਐਡਵੋਕੇਟ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਆਉਣ ਦਾ ਦਿਨ ਨੇੜੇ ਨੇੜੇ ਆ ਰਿਹਾ ਸੀਗਾ। ਸ਼ਹਿਰੀ ਪਰਿਵਾਰ ਸੀਗਾ, ਨਾਜ਼ਾਂ ਨਖਰਿਆਂ ਨਾਲ ਪਲੇ ਬੱਚੇ ਸਨ। ਬੱਗੀਆਂ ਤੇ ਮੋਟਰਾਂ 'ਚੋਂ ਉਹਨਾਂ ਕਦੇ ਥੱਲੇ ਪੈਰ ਨਹੀਂ ਸੀ ਲਾਇਆ ਹੋਣਾ। ਕੇਸ਼ੂ ਰਾਮ ਤੇ ਰਾਧਾ ਪਹਿਰ ਪਹਿਰ ਰਾਤ ਗਈ ਤੱਕ ਬੈਠੇ ਆਪਣੇ ਆਉਣ ਵਾਲੇ ਪ੍ਰਾਹੁਣਿਆਂ ਬਾਰੇ ਗੱਲਾਂ ਕਰਦੇ ਰਹਿੰਦੇ। ਇਹ ਤਾਂ ਰੱਬ ਨੇ ਹੀ ਉਹਨਾਂ ਦੇ ਮਨ ਮਿਹਰ ਪਾ ਦਿੱਤੀ ਸੀ, ਨਹੀਂ ਤਾਂ ਕਿੱਥੋਂ ਵੱਡੇ ਵਕੀਲ ਸਾਹਿਬ ਤੇ ਕਿੱਥੇ ਇਹ ਮਣੀ ਮਾਜਰਾ ਪਿੰਡ, ਐਵੇਂ ਚਿੜੀ ਦੇ ਪਹੁੰਚ ਕੁ ਜਿੱਡਾ। ਸੱਚ ਏ, ਛੱਪਰ ਪਾੜ ਕੇ ਦਿੰਦਾ ਏ, ਭਗਵਾਨ ਹੀ ਦਿੰਦਾ ਆ, ਮਨੁੱਖ ਵਿਚਾਰੇ ਦੇ ਹੱਥ ਵੱਸ ਕੀ ਏ, ਉਹ ਸੋਚਦੇ। ਦਿਨ ਨੇੜੇ ਆ ਰਿਹਾ ਸੀਗਾ। ਵੱਡੇ ਆਦਮੀ ਦੀ ਪ੍ਰਾਹੁਣਚਾਰੀ ਕਰਨੀ ਕੋਈ ਸੌਖਾ ਕੰਮ ਥੋੜ੍ਹਾ ਸੀਗਾ। ਮਠਿਆਈਆਂ ਚਾਹੀਦੀਆਂ ਸਨ, ਫਲ ਚਾਹੀਦੇ, ਬਦਾਮ, ਪਿਸਤਾ, ਚਾਂਦੀ ਦੇ ਵਰਕ ਚਾਹੀਦੇ ਸਨ ਅਤੇ ਇਸ ਸਭ ਕਾਸੇ ਲਈ ਪੈਸਿਆਂ ਦੀ ਵੀ ਲੋੜ ਸੀ। ਰਾਧਾ ਨੇ ਹੱਸਦਿਆਂ ਹੱਸਦਿਆਂ ਆਪਣੇ ਗੋਖੜੂ ਲਾਹ ਦਿੱਤੇ। ਪਿੰਡ ਦੇ ਸ਼ਾਹ ਨੇ ਹੱਸਦਿਆਂ ਹੱਸਦਿਆਂ ਉਹ ਆਪਣੀ ਪੇਟੀ 'ਚ ਰੱਖ ਲਏ। ਕੇਸ਼ੂ ਰਾਮ ਨੇ ਹੱਸਦਿਆਂ ਹੱਸਦਿਆਂ ਆਪਣੇ ਲਾਗਲੇ ਸ਼ਹਿਰ ਦੇ ਹਟਵਾਣੀਏ ਨੂੰ ਪੈਸੇ ਫੜਾਏ, ਰਸਦ ਪਾਣੀ, ਖਾਦ ਖੁਰਾਕ ਦੀਆਂ ਵਸਤਾਂ ਖਰੀਦ ਆਪਣੇ ਬੋਚਕੇ ਵਿੱਚ ਪਾ ਕੇ ਪਿੰਡ ਨੂੰ ਤੁਰ ਪਿਆ ਸੀਗਾ। ਤੇ ਆਖਰ ਲੰਮੀ ਉਡੀਕ ਤੇ ਡਾਢੀ ਉਤਸੁਕਤਾ ਪਿੱਛੋਂ ਪ੍ਰਭਦਿਆਲ ਐਡਵੋਕੇਟ ਅਤੇ ਉਹਨਾਂ ਦਾ ਪਰਿਵਾਰ ਨੇ ਆਪਣੇ ਚਰਨ ਕੇਸ਼ੂ ਰਾਮ ਦੀ ਕੁਟੀਆ ਵਿੱਚ ਪਾਏ। ਜਿੱਥੇ ਪ੍ਰਭਦਿਆਲ ਅਤੇ ਉਹਨਾਂ ਦੇ ਪਰਿਵਾਰ ਦੇ ਜੀਅ ਪੈਰ ਰੱਖਦੇ, ਕੇਸ਼ੂ ਰਾਮ ਤੇ ਰਾਧਾ ਉਹਨਾਂ ਦੇ ਪੈਰਾਂ ਹੇਠ ਤਲੀਆਂ ਦਿੰਦੇ। ਜਿੱਥੇ ਉਹ ਰਤਾ ਆਰਾਮ ਕਰਨਾ ਚਾਹੁੰਦੇ ਸਨ, ਰਾਧਾ ਤੇ ਕੇਸ਼ੂ ਰਾਮ ਦੋ ਦੋ ਚੌਂ ਚੌਂ ਸਰ੍ਹਾਣਿਆਂ ਨਾਲ ਢੋਅ ਨਰਮ ਕਰ ਦਿੰਦੇ ਸੀਗੇ। ਜਿੱਥੇ ਉਹ ਲੱਕ ਸਿੱਧਾ ਕਰਨਾ ਲੋਚਦੇ, ਦੋ ਦੋ ਤਲਾਈਆਂ ਥੱਲੇ ਵਿਛਾ ਬਿਸਤਰੇ ਨਰਮ ਕਰ ਦਿੱਤੇ ਜਾਂਦੇ। ਕੋਈ ਗੱਲ ਹਾਲੀ ਉਹਨਾਂ ਦੇ ਮੂੰਹ 'ਚੋਂ ਹੀ ਹੁੰਦੀ, ਲੋੜੀਂਦੀ ਚੀਜ਼ ਪਹਿਲਾਂ ਹਾਜ਼ਰ ਹੋ ਜਾਂਦੀ। ਰਾਧਾ ਤੇ ਕੇਸ਼ੂ ਰਾਮ ਆਪਣੇ ਮਹਿਮਾਨਾਂ ਦੇ ਦਿਲਾਂ ਦੀਆਂ ਬੁੱਝ ਬੁੱਝ ਜਾਂਦੇ ਸਨ। ਤਾਜ਼ੀਆਂ ਹਰੀਆਂ ਤਰਕਾਰੀਆਂ ਬਣਦੀਆਂ ਰਹੀਆਂ ਸਨ। ਚਾਅ ਨਾਲ ਮਠਿਆਈਆਂ ਤੇ ਫਲ ਵਰਤੀਂਦੇ ਰਹੇ ਸਨ। ਤਾਜ਼ਾ ਮੱਖਣ ਤੇ ਗੋਕਾ ਘਿਓ ਜੀਅ ਭਰ ਕੇ ਖਾਣ ਨੂੰ ਮਿਲਦਾ ਰਿਹਾ। ਇਤਨਾ ਦੁੱਧ ਘਿਓ ਮਹਿਮਾਨਾਂ ਨੇ ਸ਼ਹਿਰ ਵਿੱਚ ਪਹਿਲਾਂ ਕਦੇ ਨਾ ਦੇਖਿਆ। ਰਾਤੀਂ ਉਹਨਾਂ ਸੌਣਾ ਹੁੰਦਾ, ਕੇਸ਼ੂ ਰਾਮ ਤੇ ਰਾਧਾ ਉਹਨਾਂ ਲਈ ਬਿਸਤਰੇ ਵਿਛਾਉਂਦੇ, ਗਰਮ ਦੁੱਧ ਉਹਨਾਂ ਨੂੰ ਪਿਲਾਉਂਦੇ, ਉਹਨਾਂ ਦੀਆਂ ਮੁੱਠੀਆਂ ਭਰ ਭਰ ਦਿੰਦੇ, ਬਿੱਲੀ ਕੁੱਤੇ ਦਾ ਖਿਆਲ ਰੱਖਦੇ, ਮਸਾਂ ਕਿਤੇ ਖੜਕੇ ਦੜਕੇ ਨਾਲ ਉਹਨਾਂ ਦੀ ਨੀਂਦ ਨਾ ਖਰਾਬ ਹੋ ਜਾਵੇ। ਤੇ ਇੰਜ ਅੱਖ ਪਲਕਾਰੇ ਵਿੱਚ 10 ਦਿਨ ਲੰਘ ਗਏ। ਤੁਰਨ ਲੱਗਿਆਂ ਕੇਸ਼ੂ ਰਾਮ ਤੇ ਰਾਧਾ ਨੇ ਬੱਚਿਆਂ ਦੇ ਹੱਥਾਂ 'ਤੇ 5-5, 10-10 ਰੁਪਈਏ ਰੱਖੇ। ਐਡਵੋਕੇਟ ਨੂੰ 626 ਦੀ ਮਲਮਲ ਦੀ ਪਗੜੀ ਦਿੱਤੀ ਅਤੇ ਉਹਨਾਂ ਕਮਲਾ ਦੇਈ ਨੂੰ ਬਾਗ ਤੇ ਫੁਲਕਾਰੀਆਂ। ਪਰ ਇਹ ਤਾਂ ਸਭ ਪਿਛਲੇ ਵਰ੍ਹੇ ਦੀਆਂ ਗੱਲਾਂ ਸਨ। ਸਮਾਂ ਲੰਘਦਿਆਂ ਤੇ ਅੱਖਾਂ ਬਦਲਦਿਆਂ ਕੀ ਦੇਰ ਲੱਗਦੀ ਹੈ। ਕੇਸ਼ੂ ਰਾਮ ਤੇ ਰਾਧਾ 100 ਵਾਰ ਸਲਾਹਾਂ ਬਣਾ ਕੇ, ਢਾਹ ਕੇ, ਮੁੜ ਬਣਾ ਕੇ, ਲੱਖਾਂ ਤਿਆਰੀਆਂ ਕਰਕੇ ਚੌਥ ਸ਼ਾਮੀਂ ਆਪਣੇ ਭਣਵਈਏ ਐਡਵੋਕੇਟ ਦੇ ਘਰ ਜਲੰਧਰ ਪਹੁੰਚੇ ਸਨ। ਆਪਣੇ ਪੱਲੇ ਕਈ ਪ੍ਰਕਾਰ ਦੀਆਂ ਪੇਂਡੂ ਸੁਗਾਤਾਂ, ਪੋਟਾ ਪੋਟਾ ਲੰਮੇ ਚੌਲਾਂ ਵਾਲੀ ਖੁਸ਼ਬੂ ਛੱਡਦੀ ਬਾਸਮਤੀ ਮਾਣਕ ਕੱਚੀ ਵੱਡੀ ਕੁ ਦੇਸੀ ਕਾਠੇ ਕਮਾਦ ਦਾ ਗੁੜ, ਜਿਸ ਵਿੱਚ ਸੌਂਫ, ਬਦਾਮ ਦੀਆਂ ਗਿਰੀਆਂ ਤੇ ਬਰੀਕ-ਬਰੀਕ ਕੁਤਰੀ ਖੋਪੇ ਦੀ ਗਿਰੀ ਪਾਈ ਹੋਈ ਸੀ। ਸਭ ਕੁਝ ਤਿਲ ਤੇ ਕੁਝ ਸਰ੍ਹੋਂ ਦੇ ਸਾਗ ਦੀਆਂ ਹਰੀਆਂ-ਹਰੀਆਂ ਗੰਦਲਾਂ ਉਹ ਨਾਲ ਬੰਨ੍ਹ ਲਿਆਏ ਸਨ। ਚੌਥ ਸ਼ਾਮ ਦੀ ਕਮਲਾ ਦੇਵੀ ਆਪਣੇ ਕਮਰੇ 'ਚੋਂ ਬਾਹਰ ਨਹੀਂ ਸੀ ਨਿਕਲੀ। ਠੰਡਾਂ ਉਤਰ ਆਈਆਂ ਸਨ ਤੇ ਠੰਡ ਉਸ ਨੂੰ ਉੱਕੀ ਨਹੀਂ ਸੀ ਸਿਖਾਂਦੀ ਗੀ। ਨਿੱਕੇ ਕਿਸ਼ਨ ਤੇ ਸ਼ਿੰਬੂ ਨੇ ਚੌਥ ਸ਼ਾਮ ਤੋਂ ਹੀ ਆਪਣੇ ਮਾਮੇ ਮਾਮੀ ਨੂੰ ਸਿਆਣਨ ਤੋਂ ਉੱਕੀ ਨਾਂਹ ਕਰ ਦਿੱਤੀ ਸੀਗੀ। ਮਾਲਤੀ, ਜਿਸ ਨੂੰ ਪਿਛਲੇ ਸਾਲ 16ਵਾਂ ਚੜ੍ਹਿਆ ਸੀ ਤੇ ਹੁਣ 17ਵਾਂ ਲੱਗ ਚੁੱਕਿਆ ਸੀ, ਨੂੰ ਆਪਣੇ ਕਾਲਜ ਦੇ ਕੰਮਾਂ ਤੇ ਸਹੇਲੀਆਂ ਤੋਂ ਰਤੀ ਭਰ ਵਿਹਲ ਨਹੀਂ ਸੀਗੀ ਮਿਲੀ ਤੇ ਸਿਵਾਏ ਪਹਿਲੇ ਦਿਨ ਦੀ ਨਮਸਤੇ ਤੋਂ ਪਿੱਛੋਂ ਮਾਲਤੀ ਦੇ ਦਿਹਾਤੀ ਮਾਮੇ ਮਾਮੀ ਨੇ ਮੁੜ ਉਸ ਦੀ ਸ਼ਕਲ ਨਹੀਂ ਸੀ ਤੱਕੀ ਗੀ। ਚੌਥੀ ਸ਼ਾਮੀਂ ਪ੍ਰਭਦਿਆਲ ਐਡਵੋਕੇਟ 2-4 ਮਿੰਟ ਆਪਣੇ ਸਾਲੇ ਦੇ ਸਾਲੇਹਾਰ ਕੋਲ ਖਲੋਤੇ ਸਨ ਤੇ ਫਿਰ ਉਹਨਾਂ ਨੂੰ ਕਈ ਕੰਮ ਆ ਪਏ ਸਨ ਤੇ ਮੁੜ ਉਹ ਵਿਹਲ ਹੀ ਨਹੀਂ ਸੀ ਕੱਢ ਸਕੇ। ਪਰਸੋਂ ਸ਼ਾਮੀਂ ਆਪਣੇ ਸਾਲੇ ਕੇਸ਼ੂ ਰਾਮ ਨੂੰ ਡਰਾਇੰਗ ਰੂਮ ਵਿੱਚੋਂ ਹੀ ਆਵਾਜ਼ ਦੇ ਕੇ ਸਿਰਫ਼ ਇਤਨਾ ਕਿਹਾ ਸੀਗਾ, "ਕੇਸ਼ੂ ਰਾਮ, ਔਹ ਨਾਲ ਦੇ ਕਮਰਿਓਂ ਹੁੱਕਾ ਤਾਂ ਫੜ ਲਿਆਈਂ ਰਤਾ।" ਦੀ ਵਿਹਲ ਹੀ ਮਸੀਂ ਉਹ ਕੱਢ ਸਕੇ ਸਨ ਤੇ ਇੱਕ ਪਲ ਬਾਅਦ ਉਹਨਾਂ ਫਿਰ ਕਿਹਾ ਸੀਗਾ, "ਤਾਜ਼ਾ ਵੀ ਕਰ ਲਿਆਵੀਂ, ਜੇ ਠੰਡਾ ਹੋ ਗਿਆ ਹੋਵੇ ਤਾਂ।" ਤੇ ਕੱਲ੍ਹ ਸ਼ਾਮੀਂ ਜਦੋਂ ਪ੍ਰਭਦਿਆਲ ਆਪਣੇ ਲਾਅਨ ਵਿੱਚ ਇੱਕ ਚਾਹ ਪਾਰਟੀ ਲਈ ਮੇਜ਼ਾਂ ਕੁਰਸੀਆਂ ਜੜਵਾ ਰਹੇ ਸਨ ਤਾਂ ਉਹਨਾਂ ਕੇਸ਼ੂ ਰਾਮ ਨੂੰ ਵਿਹਲਿਆਂ ਦੇਖ ਨੌਕਰਾਂ ਨਾਲ ਜ਼ਰਾ ਕੁ ਹੱਥ ਪੜੱਥੀ ਪੁਆ ਦੇਣ ਲਈ ਵੀ ਇਸ਼ਾਰਾ ਕਰ ਦਿੱਤਾ ਸੀਗਾ। ਤੇ ਅੱਜ ਸਵੇਰੇ ਜਦ ਕੇਸ਼ੂ ਰਾਮ ਤੇ ਰਾਧਾ ਪਿੰਡ ਵਾਪਸ ਪਰਤਣ ਨੂੰ ਤਿਆਰ ਪਏ ਸਨ, ਪਿੱਛੇ ਪਿੰਡ ਜਿੱਥੇ ਫਸਲ ਹਰ ਵਕਤ ਆਪਣੇ ਸਾਈਂ ਦੀ ਹਾਜ਼ਰੀ ਮੰਗਦੀ ਸੀ, ਤਾਂ ਪ੍ਰਭਦਿਆਲ ਨੇ ਆਪਣੇ ਨੌਕਰ ਨੂੰ ਕਹਿ ਕੇ ਰਾਤ ਦੀ ਚਾਹ ਪਾਰਟੀ ਦੀ ਬਚੀ-ਖੁਚੀ ਮਠਿਆਈ ਪਲੇਟਾਂ ਵਿੱਚੋਂ ਇੱਕ ਥਾਂ ਇਕੱਠੀ ਕਰਵਾ ਕੱਪੜੇ ਦੀ ਇੱਕ ਥੈਲੀ ਵਿੱਚ ਪਵਾ ਦਿੱਤੀ ਸੀ ਅਤੇ ਤੁਰਨ ਵੇਲੇ ਉਹਨਾਂ ਨੂੰ ਥੈਲੀ "ਆਹ ਕੇਸ਼ੂ ਰਾਮ, ਬੱਚਿਆਂ ਲਈ ਲੈਂਦਾ ਜਾਵੀਂ," ਆਖ ਕੇਸ਼ੂ ਰਾਮ ਦੇ ਹੱਥ ਥਮਾ ਦਿੱਤੀ ਸੀ ਤੇ ਕੇਸ਼ੂ ਰਾਮ ਹੱਥ 'ਚ ਥੈਲੀ ਲਮਕਾਈ ਆਖ਼ਰੀ ਵਾਰ ਨਮਸਤੇ ਆਖ ਪਰਤ ਆਇਆ ਸੀਗਾ। "ਖੁਸ਼ ਏਂ ਨਾ ਕੇਸ਼ੂ ਰਾਮਾ?" ਬਾਹਰਲੇ ਗੇਟ ਕੋਲ ਪੁੱਜ ਗਏ ਕੇਸ਼ੂ ਰਾਮ ਨੂੰ ਆਵਾਜ਼ ਦੇ ਕੇ ਪ੍ਰਭਦਿਆਲ ਐਡਵੋਕੇਟ ਨੇ ਆਪਣੀ ਜ਼ਬਾਨ 'ਚ ਰਤਾ ਥੰਧਿਆਈ ਲਿਆ ਕੇ ਕਿਹਾ ਸੀਗਾ। "ਹਾਂ ਮਹਾਰਾਜ, ਖੁਸ਼ ਕਿਉਂ ਨਹੀਂ ਗਾ? ਪਿੱਛੇ ਪਿੰਡ ਸਾਡੇ ਕੋਲ ਇੱਕ ਖੋਤਾ ਆ, ਸਾਲਾ ਖਾਂਦਾ ਵੀ ਆ ਤੇ ਟੀਟਣੇ ਵੀ ਮਾਰਦਾ ਆ, ਪਰ ਅਸਾਂ ਤਾਂ ਕਦੇ ਉਹਦੇ ਨਾਲ ਵੀ ਨਹੀਂ ਵਿਗਾੜੀ ਗੀ। ਤੁਹਾਡਾ ਤਾਂ ਭਲਾ ਸਾਕ ਹੀ ਉੱਚੀ ਥਾਂ ਦਾ ਹੋਇਆ।" ਆਖ ਕੇਸ਼ੂ ਰਾਮ ਨੇ ਮਠਿਆਈ ਵਾਲੀ ਥੈਲੀ ਆਪਣੇ ਮੋਢੇ 'ਤੇ ਸੁੱਟ ਲਈ ਸੀ ਤੇ ਮੂੰਹ ਫੇਰ ਉਹ ਫਟਾਫਟ ਤੁਰ ਪਿਆ ਸੀਗਾ। ਤਿੰਨਾਂ ਚੌਹਾਂ ਦਿਨਾਂ ਦਾ ਨੱਪਿਆ ਘੁੱਟਿਆ ਜ਼ਹਿਰ ਅੱਜ ਹਾਸ ਰਸ ਰਾਹੀਂ ਫੁੱਟ ਕੇ ਬਾਹਰ ਨੂੰ ਵਹਿ ਤੁਰਿਆ ਸੀਗਾ।